ਦੇਖੋ, ਜਿੱਥੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਹੋਣ, ਸ਼੍ਰੋਮਣੀ ਅਕਾਲੀ ਦਲ ਦੀ ਸਮੁੱਚੀ ਲੀਡਰਸ਼ਿਪ ਤੇ ਵਰਕਰ ਸਹਿਬਾਨ ਜਗ੍ਹਾ ਜਗ੍ਹਾ ਤੇ ਪਹੁੰਚ ਕੇ ਹੜ੍ਹ ਪੀੜਤਾਂ ਦੀ ਸੇਵਾ ਦੇ ਵਿੱਚ ਰੁੱਝੇ ਨੇ, ਉੱਥੇ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਕਿ ਕੁਝ ਐਸੇ ਲੋਕ ਨੇ ਜਿਹੜੇ ਆਪਦਾ ਦੇ ਵਿੱਚ ਵੀ ਅਵਸਰ ਲੱਭ ਰਹੇ ਤੇ ਉਹ ਕੋਈ ਮੌਕਾ ਨਹੀਂ ਖੁੰਝਾਉਂਦੇ ਬੇਵਜ੍ਹਾ ਸ਼੍ਰੋਮਣੀ ਅਕਾਲੀ ਦਲ ਨੂੰ ਬਦਨਾਮ ਕਰਨ ਦਾ, ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਸਾਡੀ ਸਿਰਮੌਰ ਸੰਸਥਾ ਹੈ, ਜਿਹਨੇ ਕੱਲ੍ਹ ਵੀ ਇੱਕ ਵੱਡਾ ਐਲਾਨ ਕੀਤਾ ਅੱਠ ਲੱਖ ਲੀਟਰ ਡੀਜ਼ਲ ਦੀ ਸੇਵਾ ਤੇ ਕਿਸਾਨਾਂ ਲਈ ਜਿਹੜੇ ਹੜ੍ਹ ਪ੍ਰਭਾਵਿਤ ਨੇ ਉਹਨਾਂ ਲਈ ਬੀਜ ਦੀ ਸੇਵਾ। ਸੋ ਐਸੀਆਂ ਸੰਸਥਾਵਾਂ ਦੇ ਉੱਤੇ ਵੀ ਇਹ ਲੋਕ ਸਵਾਲੀਆ ਨਿਸ਼ਾਨ ਖੜਾ ਕਰ ਰਹੇ ਨੇ, ਕਿਉਂਕਿ ਸਰਕਾਰਾਂ ਨਦਾਰਤ, ਇਹ ਕੰਮ ਸੀ ਸਰਕਾਰਾਂ ਦਾ, ਚਾਹੇ ਕੇਂਦਰ ਸਰਕਾਰ ਹੋਵੇ ਚਾਹੇ ਸੂਬੇ ਦੀ ਸਰਕਾਰ ਹੋਵੇ, ਇਹਨਾਂ ਨੇ ਲੋਕਾਂ ਦੀ ਸੇਵਾ ਕਰਨੀ ਸੀ। ਤੇ ਸਰਕਾਰਾਂ ਕਦੋਂ ਜਰਦੀਆਂ ਨੇ ਕਿ ਜੇ ਸਰਕਾਰਾਂ ਫੇਲ ਹੋ ਜਾਣ ਤੇ ਸ਼੍ਰੋਮਣੀ ਅਕਾਲੀ ਦਲ ਜਿਹੜੀ ਖੇਤਰੀ ਪਾਰਟੀ ਹੈ, ਜਿਹੜੀ ਪੰਜਾਬ ਦੀ ਰੂਹ ਹੈ, ਇਹ ਲੋਕਾਂ ਦੀ ਸੇਵਾ ਕਰੇ। ਸੋ ਸਰਕਾਰਾਂ ਦੇ ਬੰਦੇ ਹੁੰਦੇ ਨੇ, ਸਰਕਾਰਾਂ ਦੇ ਮੈਂ ਤਾਂ ਕਹਿੰਦਾ ਫੀਲੇ ਨੇ ਜਿਹੜੇ ਲੋਕ ਸ਼੍ਰੋਮਣੀ ਅਕਾਲੀ ਦਲ ਦੇ ਉੱਤੇ ਸਵਾਲ ਖੜੇ ਕਰ ਰਹੇ। ਪਰ ਮੈਂ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੂੰ ਇੱਕ ਸੰਦੇਸ਼ ਦੇਣਾ ਚਾਹੁੰਦਾ ਕਿ ਆਪਾਂ ਨਿਰੰਤਰ ਆਪਣੀ ਸੇਵਾ ਦੇ ਵਿੱਚ ਜੁਟੇ ਰਹਿਣਾ। ਇਹ ਲੋਕਾਂ ਦਾ ਜਵਾਬ ਦੇਣ ਨਾਲੋਂ ਆਪਾਂ ਸੇਵਾ ਦੇ ਨਾਲ ਇਹ ਲੋਕਾਂ ਦਾ ਜਵਾਬ ਦਈਏ, ਕਿਉਂਕਿ ਇਹਨਾਂ ਦੇ ਕੀ ਸਵਾਲ ਨੇ? ਕਹਿੰਦੇ ਜੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਜਾ ਕੇ ਨਗਦ ਪੈਸੇ ਫੜਾ ਰਹੇ। ਹੁਣ ਇਹਨਾਂ ਨੂੰ ਕੋਈ ਪੁੱਛਣ ਵਾਲਾ ਹੋਵੇ ਵੀ ਭਾਈ ਜਿੱਥੇ ਬੰਨ ਪੂਰਿਆ ਜਾਣਾ ਹੈ, ਜਿੱਥੇ ਸਾਡੇ ਪੰਜਾਬ ਦੇ ਨੌਜਵਾਨ ਪਾਣੀ ਦੇ ਵਿੱਚ ਖੜੇ ਨੇ, ਲਾਈਫ ਜੈਕਟਾਂ ਪਾਈਆਂ ਨੇ, ਉੱਥੇ ਟਰੈਕਟਰਾਂ ਦੇ ਵਿੱਚ ਡੀਜ਼ਲ ਪੈਣਾ, ਉੱਥੇ ਫਿਰ ਕੀ ਚੈੱਕ ਕੱਟ ਕੇ ਦਿਆ ਕਰੀਏ ਵੀ ਪਹਿਲਾਂ ਉਹ ਬੈਂਕ 'ਚ ਜਾਵੇ ਫਿਰ ਉਹ ਪੈਸਾ ਕੈਸ਼ ਹੋਵੇ? ਦੂਜਾ ਸਵਾਲ ਕੀ ਚੱਕਦੇ ਨੇ? ਕਹਿੰਦੇ ਜੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ ਪੈਸੇ ਦੇਣੇ ਸ਼ੁਰੂ ਕੀਤੇ, ਬਾਕੀ ਲੋਕਾਂ ਨੇ ਵੀ ਪੈਸੇ ਵੰਡਣੇ ਕਰਤੇ ਸ਼ੁਰੂ। ਚੰਗੀ ਗੱਲ, ਅਗਰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਨੂੰ ਦੇਖ ਕੇ ਹੋਰ ਸੰਸਥਾਵਾਂ ਨੇ, ਹੋਰ ਵਿਅਕਤੀ ਵਿਸ਼ੇਸ਼ਾਂ ਨੇ ਪੰਜਾਬ ਦੀ ਇਸ ਆਪਦਾ ਦੇ ਵਿੱਚ ਲੋਕਾਂ ਦੀ ਮਦਦ ਲਈ ਪੈਸੇ ਦੇਣੇ ਸ਼ੁਰੂ ਕੀਤੇ ਨੇ, ਤਾਂ ਇਹ 'ਚ ਤਾਂ ਪੰਜਾਬੀਆਂ ਦਾ ਭਲਾ, ਭਾਈ ਤੁਹਾਡੇ ਕਿਉਂ ਢਿੱਡੀ ਪੀੜ ਹੋ ਰਹੀ? ਸੋ ਇਹ ਲੋਕਾਂ ਦਾ ਕੰਮ ਹੈ ਸਿਰਫ ਸੇਵਾ ਨੂੰ ਨਿੰਦਣਾ, ਕਿਉਂਕਿ ਆਪ ਇਹ ਕੁਝ ਕਰ ਨਹੀਂ ਸਕਦੇ। ਜਦੋਂ ਬੰਦਾ ਆਪ ਨਾ ਕੁਝ ਕਰ ਸਕਦਾ ਹੋਵੇ, ਆਪਣੀ ਕੋਈ ਕੰਟਰੀਬਿਊਸ਼ਨ ਨਾ ਹੋਵੇ, ਫਿਰ ਉਹ ਦੂਜਿਆਂ ਦੀ ਸੇਵਾ ਦੇ ਉੱਤੇ ਸਵਾਲ ਚੁੱਕ ਕੇ ਉਹ ਆਪਣੀ ਪ੍ਰੈਜ਼ੈਂਸ ਦਿਖਾਉਣੀ ਚਾਹੁੰਦਾ। ਸੋ ਮੇਰੀ ਸਮੁੱਚੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਸਾਹਿਬਾਨਾਂ ਨੂੰ ਬੇਨਤੀ ਹੈ ਕਿ ਭਾਈ ਜੇ ਤੁਹਾਡੇ ਇਲਾਕੇ ਦੇ ਵਿੱਚ ਵੀ ਕੋਈ ਐਸੇ ਨਿੰਦਕ ਨੇ, ਇਹਨਾਂ ਨੂੰ ਸੇਵਾ ਦੇ ਨਾਲ ਹੀ ਲੈ ਜਾਇਆ ਕਰੋ। ਉੱਥੇ ਇਹਨਾਂ ਨੂੰ ਇੱਕ ਪਾਸੇ ਕੁਰਸੀ ਦੇ ਕੇ ਠੰਡਾ ਪਾਣੀ ਪਿਲਾਇਆ ਕਰੋ ਕਿ ਜੀ ਪਾਣੀ ਪੀ ਪੀ ਕੇ ਸ਼੍ਰੋਮਣੀ ਅਕਾਲੀ ਦਲ ਦੀ ਸੇਵਾ ਨੂੰ ਭੰਡੋ, ਕਿਉਂਕਿ ਇਹ ਨਿੰਦਕਾਂ ਦੀ ਵੀ ਉੱਥੇ ਹਾਜ਼ਰੀ ਲੱਗ ਜੂਗੀ, ਇਹਨਾਂ ਦਾ ਕੰਮ ਵੀ ਹੁੰਦਾ ਰਹੂ ਤੇ ਲੋਕਾਂ ਨੂੰ ਵੀ ਦਿਖੂਗਾ ਕਿ ਕੌਣ ਸੇਵਾ ਕਰ ਰਿਹਾ ਤੇ ਕੌਣ ਭੰਡੀ ਪ੍ਰਚਾਰ ਕਰ ਰਿਹਾ। ਇਸ ਸਮੇਂ ਦੇ ਵਿੱਚ ਇਹ ਜਿਹੜੀ ਕੋਝੀ ਸਿਆਸਤ ਹੈ, ਇਹ ਸਿਆਸਤ ਪੰਜਾਬ ਦੇਖ ਰਿਹਾ ਤੇ ਪੰਜਾਬ ਦੇ ਲੋਕਾਂ ਨੇ ਤੁਹਾਨੂੰ ਕਦੇ ਮਾਫ ਨਹੀਂ ਕਰਨਾ। ਸ਼੍ਰੋਮਣੀ ਅਕਾਲੀ ਦਲ ਐਸੇ ਨਿੰਦਕਾਂ ਦਾ ਕੋਈ ਜਵਾਬ ਨਹੀਂ ਦੇਣਾ ਚਾਹੁੰਦਾ। ਸ਼੍ਰੋਮਣੀ ਅਕਾਲੀ ਦਲ ਆਪਣੀ ਐਨਰਜੀ ਤੇ ਆਪਣਾ ਜਿਹੜਾ ਕੀਮਤੀ ਇਹ ਸਮਾਂ ਇਹ ਪੰਜਾਬ ਦੇ ਲੋਕਾਂ ਦੀ ਸੇਵਾ ਦੇ ਵਿੱਚ ਅਸੀਂ ਲਾਉਣਾ ਚਾਹੁੰਦੇ ਹਾਂ। ਸੋ ਇਹ ਲੋਕਾਂ ਨੇ ਜਿੰਨਾ ਭੰਡੀ ਪ੍ਰਚਾਰ ਕਰਨਾ ਹੈ, ਇਹਨਾਂ ਦੀ ਸੌੜੀ ਸਿਆਸਤ ਇਹਨਾਂ ਨੂੰ ਮੁਬਾਰਕ।
ਇਸ ਵੇਲੇ ਅਸੀਂ ਅਜਨਾਲਾ ਵਿਧਾਨ ਸਭਾ ਹਲਕੇ ਦੇ ਖਰੜ ਖਰੜ ਖੁਰਦ ਖਰੜ ਖੁਰਦ ਪਿੰਡ ਦੇ ਵਿੱਚ ਖੜੇ ਹਾਂ।
ਸਰਦਾਰ ਅਰਸ਼ਦੀਪ ਸਿੰਘ ਕਲੇਰ, ਸਰਦਾਰ ਜੋਧ ਸਿੰਘ ਸਮਰਾ ਸਾਹਿਬ ਤੇ ਪਾਰਟੀ ਦੇ ਸਾਡੇ ਸਾਰੇ ਇਲਾਕੇ ਦੇ ਸਾਥੀ ਸਵੇਰ ਤੋਂ ਸਾਡੇ ਨਾਲ। ਆ ਹਾਲਤ ਜੋ ਇਸ ਵੇਲੇ ਇੰਨੇ ਦਿਨਾਂ ਬਾਅਦ ਇਸ ਨਗਰ ਦੀ, ਘਰਾਂ ਦੀ ਤੇ ਖੇਤਾਂ ਦੀ, ਇਹ ਮੈਂ ਕੈਮਰਾਮੈਨ ਨੂੰ ਬੇਨਤੀ ਕਰਦਾ ਕਿ ਇੱਕ ਵਾਰੀ ਦਿਖਾ ਦੇਣ। ਤੁਹਾਨੂੰ ਐ ਲੱਗਦਾ ਹੋਊਗਾ ਕਿ ਸ਼ਾਇਦ ਕੋਈ ਬਹੁਤ ਵੱਡਾ ਤਲਾਬ ਹੈ, ਪਰ ਸਹੀ ਮਾਇਨੇ ਦੇ ਵਿੱਚ ਇੱਥੇ ਕੁਝ ਦਿਨ ਪਹਿਲਾਂ ਬਹੁਤ ਹੀ ਲਹਿਰਾਉਂਦੀਆਂ ਫਸਲਾਂ ਸੀਗੀਆਂ ਤੇ ਅੱਜ ਤੁਸੀਂ ਦੂਰ ਤੱਕ ਝਾਤੀ ਮਾਰੋ, ਜਿੱਥੋਂ ਤੱਕ ਵੀ ਨਜ਼ਰ ਜਾਂਦੀ ਹੈ, ਸਾਰੀ ਫਸਲ, ਇਹ ਕੋਈ ਇੱਕ ਨਹੀਂ, ਤੀਹ ਪੈਂਤੀ ਕਿਲੋਮੀਟਰ ਦਾ ਏਰੀਆ ਜਦੋਂ ਦੇ ਅਸੀਂ ਰਮਦਾਸ ਤੋਂ ਚੱਲੇ ਆ, ਤੁਸੀਂ ਬੰਨ ਤੋਂ ਲੈ ਕੇ ਥਾਂ ਥਾਂ ਤੇ ਸੜਕ ਦੇ ਉੱਤੇ ਕਿਤੇ ਵੀ ਤੁਸੀਂ ਰੁਕ ਕੇ ਜਦੋਂ ਆਸੇ-ਪਾਸੇ ਫਸਲਾਂ ਵੱਲ ਨਜ਼ਰ ਮਾਰਦੇ ਹੋ ਤੇ ਸਾਰੀ ਫਸਲ ਬੁਰੀ ਤਰ੍ਹਾਂ ਦੇ ਨਾਲ ਤਬਾਹ ਹੋ ਚੁੱਕੀ। ਜਦੋਂ ਘਰਾਂ ਦੇ ਵਿੱਚ ਅਸੀਂ ਬੈਠ ਕੇ ਦੇਖਦੇ ਹਾਂ ਤੇ ਜਿਸ ਘਰ ਦੇ ਵਿੱਚ ਛੇ ਛੇ ਫੁੱਟ ਪਾਣੀ ਚੱਲ ਗਿਆ ਹੋਵੇ, ਘਰਾਂ ਦਾ ਸਮਾਨ ਵੀ ਲੋਕਾਂ ਦਾ ਤਬਾਹ ਹੋ ਗਿਆ, ਵੱਡੇ ਪਾੜ ਵੀ ਕੰਧਾਂ ਦੇ ਵਿੱਚ ਪੈ ਗਏ ਆ ਔਰ ਜਿਉਂ-ਜਿਉਂ ਧੁੱਪ ਚੜ੍ਹਦੀ ਹੈ ਉਹਦੇ ਖਤਰੇ ਹੋਰ ਵੱਧਦੇ ਜਾਂਦੇ ਆ ਕਿ ਕੁਝ ਜਿਹੜੀ ਹੈ ਇਮਾਰਤਾਂ ਡਿੱਗਣ ਦੇ ਵੀ ਖਤਰੇ ਬਣੇ। ਸਮਾਨ ਘਰਾਂ ਦਾ ਟੋਟਲ ਨਸ਼ਟ ਹੋ ਚੁੱਕਿਆ। ਇਸ ਕਰਕੇ ਬਹੁਤ ਵੱਡੇ ਦੁਖਾਂਤ ਦੇ ਵਿੱਚੋਂ ਸਾਰਾ ਮੈਂ ਸਮਝਦਾ, ਭਾਵੇਂ ਪੰਜਾਬ ਦੇ ਵਿੱਚ ਡੇਰਾ ਬਾਬਾ ਨਾਨਕ ਵੀ ਬਹੁਤ ਵੱਡਾ ਨੁਕਸਾਨ ਹੋਇਆ, ਦੀਨਾਨਗਰ ਇਲਾਕੇ ਦੇ ਵਿੱਚ ਵੀ ਬਹੁਤ ਨੁਕਸਾਨ ਹੋਇਆ, ਭੋਆ ਇਲਾਕੇ ਦੇ ਵਿੱਚ ਵੀ ਹੋਇਆ, ਸੁਲਤਾਨਪੁਰ ਲੋਧੀ ਦੇ ਵਿੱਚ ਵੀ ਹੋਇਆ, ਅਬੋਹਰ ਫਾਜ਼ਿਲਕਾ ਦੇ ਵਿੱਚ ਵੀ ਹੋਇਆ, ਪਰ ਅਜਨਾਲੇ ਦੇ ਵਿੱਚ ਮੈਂ ਦੇਖਿਆ ਕਿ ਸਭ ਤੋਂ ਵੱਧ ਨੁਕਸਾਨ, ਸੌ ਤੋਂ ਵੱਧ ਪਿੰਡ ਜਿੱਥੇ ਘਰਾਂ ਦਾ ਵੀ ਇਹੀ ਹਾਲ ਹੈ, ਫਸਲਾਂ ਦਾ ਵੀ ਟੋਟਲ ਬਰਬਾਦੀ ਹੋ ਗਈ ਹੈ। ਅੱਜ ਸ਼੍ਰੋਮਣੀ ਅਕਾਲੀ ਦਲ ਦੀ ਟੀਮ ਜਿਹੜੀ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਸਾਰੇ ਜ਼ਿਲ੍ਹਿਆਂ 'ਚ ਟੀਮਾਂ ਬਣਾ ਕੇ ਭੇਜੀਆਂ ਸੀ, ਅੱਜ ਅਸੀਂ ਇੱਥੇ ਜਾਇਜ਼ਾ ਲੈਣ ਵਾਸਤੇ ਪਹੁੰਚੇ ਸੀ ਔਰ ਮੈਂ ਸਾਡੇ ਸਾਥੀ ਵੀ ਖੜੇ ਆ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਵੀ ਛੇਤੀ ਫਿਰ ਦੁਬਾਰਾ ਵਿਜ਼ਿਟ ਕਰਨਗੇ। ਇੱਕ ਵਾਰੀ ਪਹਿਲਾਂ ਆਏ ਸੀ, ਉਸ ਦਿਨ ਸਾਰੀਆਂ ਸੜਕਾਂ ਤੇ ਪਾਣੀ ਸੀ, ਅੱਗੇ ਜਾ ਨਹੀਂ ਸਕਦੇ ਸੀ। ਪਰ ਮੈਂ ਇਲਾਕੇ ਵਾਲਿਆਂ ਨੂੰ ਭਰੋਸਾ ਦਿਵਾਉਣਾ ਕਿ ਸ਼੍ਰੋਮਣੀ ਅਕਾਲੀ ਦਲ ਹਰ ਤਰ੍ਹਾਂ ਦੇ ਨਾਲ ਤੁਹਾਡੇ ਨਾਲ ਖੜਾ। ਜੋ ਵੀ ਤੁਹਾਡਾ ਹੁਕਮ ਹੋਏਗਾ, ਵੱਧ ਤੋਂ ਵੱਧ ਜੋ ਸੇਵਾਵਾਂ ਅਸੀਂ ਕਰ ਸਕਦੇ ਹਾਂ ਉਹ ਤੁਹਾਡੇ ਨਾਲ ਜਿਹੜੀਆਂ ਅਸੀਂ ਡਟ ਕੇ ਕਰਾਂਗੇ। ਬਾਕੀ ਗੁਰੂ ਮਹਾਰਾਜ ਦੇ ਅੱਗੇ ਅਰਦਾਸ ਹੈ ਔਰ ਸਰਕਾਰਾਂ ਨੂੰ ਵੀ ਮੈਂ ਕਹਿਣੀ ਚਾਹੁੰਦਾ ਕਿ ਇਸ ਮੁਸ਼ਕਲ ਚੋਂ ਲੋਕਾਂ ਨੂੰ ਕੱਢਣਾ ਕਿਵੇਂ। ਤੁਸੀਂ ਆਪਣੀਆਂ ਲੜਾਈਆਂ ਛੱਡੋ ਤੇ ਸਹੀ ਮਾਇਨੇ ਦੇ ਵਿੱਚ ਇਮਾਨਦਾਰੀ ਦੇ ਨਾਲ ਕੇਂਦਰ ਸਰਕਾਰ ਨੂੰ ਵੀ ਤੇ ਸੂਬੇ ਦੀ ਸਰਕਾਰ ਨੂੰ ਵੀ ਆਪਣੀ ਜ਼ਿੰਮੇਵਾਰੀ ਇੱਥੇ ਆ ਕੇ ਨਿਭਾਉਣੀ ਚਾਹੀਦੀ ਹੈ, ਤਾਂ ਇਹ ਲੋਕੀ ਜਿਹੜੇ ਆ ਅੱਗੋਂ ਜ਼ਿੰਦਗੀ ਸ਼ੁਰੂ ਕਰ ਸਕਣਗੇ, ਕਿਉਂਕਿ ਇਹ ਫਸਲਾਂ ਕਦੋਂ ਬੀਜੀਆਂ ਜਾਣਗੀਆਂ, ਕਦੋਂ ਇਹ ਪਾਣੀ ਨਿਕਲਣਗੇ, ਇਹ ਬਹੁਤ ਵੱਡੇ ਸਵਾਲ ਹੈ ਜਿਹਦੇ ਬਾਰੇ ਸਰਕਾਰਾਂ ਨੂੰ ਸੋਚਣਾ ਚਾਹੀਦਾ।